ਤਾ
ਮੁੰਡਾ ਮੈਨੂੰ ਨਿੱਤ ਤੰਗ ਕਰਦਾ, ਪਾਪਾ ਲਿਆ ਕੇ ਦੇ।
ਬੂਟ ਸਪੋਰਟਸ ਆਪਾਂ ਪਹੁੰਚੇ ਸੀ।
ਸਪੋਰਟਸ।
ਇਹਨਾਂ ਨੇ ਬਣਾਈ ਹੈ ਜੀ ਦੇਸੀ ਗੰਨ ਪਟਾਕੇ ਵਾਲੀ, ਜੋ ਕਿ ਦੱਸੋ ਜੀ।
ਆਹ ਗਨ ਹੈ ਜੀ ਆਪਣੀ ਇੱਕ।
ਹਾਂਜੀ।
ਇਹਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਜੀ, ਚਾਹੇ ਬੱਚਾ ਚਲਾਵੇ, ਬੜਾ ਚਲਾਵੇ। ਨਾ ਇਸ 'ਚ ਕੋਈ ਪੋਲਿਊਸ਼ਨ ਹੈ, ਨਾ ਧੂੰਆਂ, ਨਾ ਕੋਈ ਅੱਗ ਹੈ ਜੀ। ਸਿੰਪਲ ਜਿਹੇ ਤਰੀਕੇ ਨਾਲ ਚੱਲਦੀ ਹੈ ਜੀ। ਥੋੜ੍ਹਾ ਜਿਹਾ ਪਾਣੀ ਪਾ ਕੇ ਬਟਨ ਦੱਬੋ ਤੇ ਇਹ ਚੱਲਦੀ ਹੈ। ਜਿਵੇਂ ਖੇਤਾਂ 'ਚ ਜਾਂ ਘਰਾਂ 'ਚ ਬੰਦਰਾਂ ਦੀ ਬੜੀ ਦਿੱਕਤ ਅੱਜ ਕੱਲ੍ਹ, ਰੋਜ਼ ਆ ਜਾਂਦੇ ਨੇ ਪਸ਼ੂ ਪੰਛੀ ਭਜਾਉਣ ਵਾਸਤੇ, ਕੋਈ ਪਟਾਕੇ ਲੱਭਣੇ ਪੈਂਦੇ ਨੇ ਆਪਾਂ ਨੂੰ। ਕੋਈ ਦਿੱਕਤ ਨਹੀਂ ਜੀ, ਇੱਕ ਵਾਰੀ ਤੁਸੀਂ ਬਟਨ ਦੱਬੋ ਤੇ ਕੰਮ ਕਰਦੀ ਹੈ ਜੀ। ਬਹੁਤ ਸੇਫ ਹੈ, ਕੋਈ ਖਰਚਾ ਨਹੀਂ ਆਉਂਦਾ ਕਿਸੇ ਤਰ੍ਹਾਂ ਦਾ ਵੀ। ਇਹਨਾਂ ਦੇ ਥੋੜ੍ਹਾ ਜਿਹਾ ਇੱਕ ਪੱਥਰ ਪੈਂਦਾ ਟੁਕੜਾ, ਜਿਹੜਾ ਆਮ ਦੁਕਾਨਾਂ ਤੋਂ ਮਿਲ ਜਾਂਦਾ, ਕੋਈ ਉਹਦਾ ਬੈਨ ਨਹੀਂ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ।
ਕਿੰਨਾ ਪ੍ਰਾਈਜ਼ ਹੈ ਜੀ ਇਹਦਾ?
ਇਹਦਾ ਚਾਰ ਸੌ ਰੁਪਏ ਪ੍ਰਾਈਜ਼ ਹੈ ਜੀ। ਫਿਨੋਲੈਕਸ ਕੰਪਨੀ ਦੀ ਸਾਰੀ ਆਈਟਮ ਲੱਗੀ ਹੋਈ ਹੈ, ਪੂਰੀ ਹੈਵੀ ਜੀ, ਨਾ ਫਟੂਗੀ ਨਾ ਕਰੂਗੀ ਜੀ। ਜੇ ਲੋਕਲ ਤਿਆਰ ਕਰਦੇ ਆ, ਉਹ ਫਟਣ ਦਾ ਡਰ ਰਹਿੰਦਾ ਹੈ। ਤੇ ਹਰ ਇੱਕ ਚੀਜ਼ ਤੁਸੀਂ ਦੇਖੋ, ਫਿਨੋਲੈਕਸ ਕੰਪਨੀ ਦੀ ਹੀ ਮਿਲੂਗੀ ਤੁਹਾਨੂੰ। ਇਹਦੇ ਅੰਦਰ ਪੂਰੀ ਹੈਵੀ ਗਨ ਹੈ ਜੀ।
ਠੀਕ ਹੈ ਜੀ। ਜਿਹੜਾ ਸਮਾਨ ਪੈਂਦਾ ਜੀ, ਉਹ ਕਿੰਨੇ ਦਾ ਮਿਲਦਾ ਫਿਰ?
ਉਹ ਕਈ ਵਾਰ ਰੇ ਮੌਕੇ ਦੇ ਰੇਟ ਤੇ ਡੇਢ ਸੌ ਦੋ ਸੌ ਰੁਪਏ ਕਿਲੋ ਮਿਲ ਜਾਂਦਾ ਜੀ ਤੁਹਾਨੂੰ। ਪਾਈਆ ਮੰਨ ਲਓ ਵੀ ਸਾਲ ਦੋ ਸਾਲ ਨਹੀਂ ਖਤਮ ਹੁੰਦਾ।
ਠੀਕ ਹੈ ਜੀ।
ਮਤਲਬ ਪੰਜਾਹ ਰੁਪਏ ਦਾ ਤੁਸੀਂ ਲੈ ਲਿਆ ਤਾਂ ਸਾਲ ਦੋ ਸਾਲ ਕੱਢ ਜਾਓ ਤੁਹਾਡਾ। ਇੱਕ ਡਲੀ ਪੰਜ ਸੱਤ ਵਾਰੀ ਯੂਜ਼ ਹੋ ਜਾਂਦੀ ਹੈ ਜੀ ਤੇ ਖੜਕਾ ਪੂਰਾ ਜੀ।
ਠੀਕ।